ਗੱਲਬਾਤ ਇਹ ਹੋਈ ਆ ਕਿ ਇਹੋ ਗਿਆਰਾਂ ਕੁ ਵਜੇ ਦਾ ਟਾਈਮ ਸੀ, ਸਾਢੇ ਦਸ ਗਿਆਰਾਂ ਵਜੇ ਦਾ, ਅਤੇ ਇੱਕ ਗੱਡੀ ਆਈ ਆ ਸਾਡੇ ਘਰੇ, ਅੱਗੇ ਆਣ ਕੇ ਫਾਇਰਿੰਗ ਹੋਣ ਡੈ ਪਈ ਆ ਅਤੇ ਮੈਂ ਜਿਹੜਾ ਆਪਣੇ ਬੱਚਿਆਂ ਨੂੰ, ਆਪਣੇ ਹਸਬੈਂਡ ਨੂੰ ਲੈ ਕੇ ਅਸੀਂ ਅੰਦਰ ਵੜ ਗਏ ਹਾਂ ਅਤੇ ਅਸੀਂ ਆਪਣੀ ਜਾਨ ਬਚਾਈ ਆ। ਸਾਡਾ ਬਾਹਰ ਨੁਕਸਾਨ ਵੀ ਹੋ ਸਕਦਾ ਸੀ ਜੇ ਅਸੀਂ ਬਾਹਰ ਹੁੰਦੇ ਤਾਂ। ਅਤੇ ਅਸੀਂ ਪੰਜਾਬ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਵਾ ਅਤੇ ਜੋ ਵੀ ਆ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ ਵਾ।
ਤੇ ਕੋਈ ਆਪਣੀ ਕਿਸੇ ਨਾਲ ਰੰਜਿਸ਼ਬਾਜੀ ਤੇ ਨਹੀਂ ਹੈਗੀ?
ਨਹੀਂ, ਬਸ ਕੋਈ ਰੰਜਿਸ਼ਬਾਜੀ ਨਹੀਂ ਸੀ ਹੈਗੀ ਸਾਡੀ, ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ ਬਾਜੀ ਨਹੀਂ ਹੈ।
ਬਚਾਅ ਗਿਆ, ਕੋਈ ਲੁੱਟ ਖੋਹ ਤਾਂ ਨਹੀਂ ਹੋਈ?
ਨਹੀਂ, ਕੋਈ ਲੁੱਟ ਖੋਹ ਨਹੀਂ ਹੋਈ, ਬਚਾਅ ਹੋਇਆ ਬਸ। ਬਸ ਇਹ ਮੰਗ ਕਰਦੇ ਸਾ ਅਸੀਂ ਨਾ ਚਾਰ ਜੀਅ ਇਕੱਲੇ ਘਰੇ ਰਹਿੰਦੇ, ਦੋ ਬੱਚੇ ਦੋ ਅਸੀਂ ਹਾਂ। ਅਸੀਂ ਪੰਜਾਬ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ, ਕਿ ਇਸ ਵੇਲੇ ਵੀ ਕੋਈ ਵੀ ਗਲਤ ਰਾਤ ਬਰਾਤੇ ਵੀ ਆ ਸਕਦੇ ਆ ਅਤੇ ਸਾਨੂੰ ਖਤਰਾ ਵਾ।
ਤੇ ਕੋਈ ਮੁਲਾਜ਼ਮ ਆਏ, ਚੈੱਕ ਕਰਕੇ ਗਏ ਕੋਈ ਆਏ ਸੀ?
ਹਾਂਜੀ, ਆਏ ਸੀ, ਤਫਤੀਸ਼ ਕਰਕੇ ਗਏ ਆ ਅਤੇ ਹੁਣ ਅੱਗੇ ਦੇਖੋ ਕਿ ਉਹ ਕੀ ਕਰਦੇ ਆ ਬਸ। ਹਾਂਜੀ।
ਇਹ ਆ ਜੀ ਸਾਡਾ ਅ, ਪਿੰਡ ਬਨਵਾਲੀਪੁਰ ਆ ਤੇ ਕੁਛ ਸਮਾਂ ਪਹਿਲਾਂ ਅਸੀਂ ਜਿੱਦਾਂ ਜ਼ਮੀਨ ਜਿਹੜੀ ਆ ਇਹ ਸੋਲਾਂ ਦੇ ਵਿੱਚ ਅਸੀਂ ਜ਼ਮੀਨ ਕੋਈ ਖਰੀਦੀ ਸੀ ਤੇ ਉਹ ਅਸੀਂ ਸੋਲਾਂ ਦੇ ਵਿੱਚ ਹੀ ਵੇਚ ਦਿੱਤੀ ਆ। ਸ਼ੇਰੋਂ ਦੀ ਪਾਰਟੀ ਕੋਈ, ਉਹਨਾਂ ਨੇ ਜ਼ਮੀਨ ਸਾਡੇ ਤੋਂ ਖਰੀਦੀ ਆ ਤੇ ਸਾਡਾ ਕਿਸੇ ਵੀ ਲੜਾਈ ਝਗੜੇ ਦੇ ਵਿੱਚ ਕੋਈ ਵੀ ਹੈ ਨਹੀਂ ਕੋਈ ਗੱਲਬਾਤ। ਸਾ- ਅੱਜ ਸਾਡਾ ਬੂਹਾ ਵੱਜਾ, ਅਸੀਂ ਆਪਣੇ ਘਰੇ ਕੰਮਕਾਰ ਕਰਨ ਡਏ ਤੇ ਸਾਨੂੰ ਉਦੋਂ ਪਤਾ ਲੱਗਾ ਇਸ ਤਰ੍ਹਾਂ ਜ਼ੋਰ ਦੇਣੀ ਜਿੱਦਾਂ ਆਵਾਜ਼ ਆਈ। ਮੈਨੂੰ ਬੱਚਿਆਂ ਨੇ ਦੱਸਿਆ, ਆਂਦੇ ਪਾਪਾ ਆਪਣੇ ਬੂਹੇ ਗਾੜੀ ਕੋਈ ਗੋਲੀਆਂ ਚਲਾਉਣ ਡਿਆ ਤੇ ਜਿੱਦਾਂ ਬਹੁਤ ਜ਼ਿਆਦਾ ਇੱਕਦਮ ਜਿੱਦਾਂ ਭਾਜੜ ਪੈ ਜਾਂਦੀ ਆ ਤੇ ਸਾਨੂੰ ਨਹੀਂ ਪਤਾ ਕੌਣ ਬੰਦੇ ਸੀ ਕੌਣ ਨਹੀਂ, ਅਣਪਛਾਤੇ, ਕੋਈ ਸਮਝ ਨਹੀਂ ਸਾਨੂੰ ਕਿਹੜੇ ਬੰਦੇ ਕਿਹੜੇ ਨਹੀਂ। ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਇਹ ਜਿਹੜੀ ਜ਼ਮੀਨ ਦੇ ਵਿੱਚ ਸਾਡਾ ਕੋਈ ਤਕਲੁਕ ਨਹੀਂ, ਨਾ ਕੋਈ ਗੱਲ ਨਾ ਕੋਈ ਬਾਤ।
ਤੇ ਤੁਹਾਡੇ ਜਿਹੜੇ ਅ, ਕੈਮਰੇ ਲੱਗੇ ਹੋਏ ਆ, ਇਹ ਕੈਮਰੇ 'ਚ ਕੋਈ ਫੁਟੇਜ ਹੈ?
ਫੁਟੇਜ ਭਾਜੀ ਪਤਾ ਕੀ ਗੱਲ, ਡੀ ਵੀ ਆਰ ਸਾਡਾ ਖਰਾਬ ਹੋਇਆ।
ਅੱਛਾ ਜੀ।
ਹਾਂਜੀ, ਡੀ ਵੀ ਆਰ ਲਾਈਟ ਵੱਧ ਆਉਣ ਦਾ ਕਰਕੇ ਸੜ ਗਿਆ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਇਹੋ ਕਰਦੇ ਇਨਸਾਫ ਹੋਵੇ, ਜੋ ਵੀ ਗੱਲ ਆ ਸਹੀ ਹੋਵੇ, ਸਾਡੇ ਨਾਲ ਧੱਕਾ ਨਾ ਹੋਵੇ ਕਿ ਸਾਡਾ ਇਹ ਜਿਹੜਾ ਵਾ ਬਹੁਤ ਜ਼ਿਆਦਾ ਧੱਕਾ ਹੁੰਦਾ। ਛੋਟੇ ਛੋਟੇ ਬੱਚੇ ਆ, ਸਾਡੇ ਨਾਲ ਬਹੁਤ ਜ਼ਿਆਦਾ ਧੱਕਾ ਹੁੰਦਾ। ਅੱਗੇ ਵੀ ਸਾਡੇ ਤੇ ਗਲਤ ਪਰਚਾ ਆ।
ਜੇਕਰ ਬੂਹੇ ਖੁੱਲ੍ਹੇ ਹੁੰਦੇ ਤਾਂ ਫਿਰ ਕੋਈ ਨੁਕਸਾਨ ਹੋ ਸਕਦਾ ਸੀ?
ਹੋਣਾ ਹੀ ਜੀ, ਹੋਣਾ ਹੀ, ਪੱਕੀ ਗੱਲ ਹੋਣਾ ਹੀ। ਸਾਹਮਣੇ ਵੇਖੋ ਤੁਸੀਂ ਆਪ ਵੇਖੋ, ਗੋਲੀਆਂ ਵੱਜੀਆਂ, ਨੁਕਸਾਨ ਵਾਸਤੇ ਉਹਨਾਂ ਚਲਾਈਆਂ।
ਗੱਲਬਾਤ ਇਹ ਹੋਈ ਆ ਕਿ ਇਹੋ ਗਿਆਰਾਂ ਕੁ ਵਜੇ ਦਾ ਟਾਈਮ ਸੀ, ਸਾਢੇ ਦਸ ਗਿਆਰਾਂ ਵਜੇ ਦਾ, ਅਤੇ ਇੱਕ ਗੱਡੀ ਆਈ ਆ ਸਾਡੇ ਘਰੇ, ਅੱਗੇ ਆਣ ਕੇ ਫਾਇਰਿੰਗ ਹੋਣ ਡੈ ਪਈ ਆ ਅਤੇ ਮੈਂ ਜਿਹੜਾ ਆਪਣੇ ਬੱਚਿਆਂ ਨੂੰ, ਆਪਣੇ ਹਸਬੈਂਡ ਨੂੰ ਲੈ ਕੇ ਅਸੀਂ ਅੰਦਰ ਵੜ ਗਏ ਹਾਂ ਅਤੇ ਅਸੀਂ ਆਪਣੀ ਜਾਨ ਬਚਾਈ ਆ। ਸਾਡਾ ਬਾਹਰ ਨੁਕਸਾਨ ਵੀ ਹੋ ਸਕਦਾ ਸੀ ਜੇ ਅਸੀਂ ਬਾਹਰ ਹੁੰਦੇ ਤਾਂ। ਅਤੇ ਅਸੀਂ ਪੰਜਾਬ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ ਵਾ ਅਤੇ ਜੋ ਵੀ ਆ ਜਿਹੜੇ ਦੋਸ਼ੀ ਆ ਉਹਨਾਂ ਨੂੰ ਜਲਦ ਤੋਂ ਜਲਦ ਫੜਨਾ ਚਾਹੀਦਾ ਵਾ।
ਤੇ ਕੋਈ ਆਪਣੀ ਕਿਸੇ ਨਾਲ ਰੰਜਿਸ਼ਬਾਜੀ ਤੇ ਨਹੀਂ ਹੈਗੀ?
ਨਹੀਂ, ਬਸ ਕੋਈ ਰੰਜਿਸ਼ਬਾਜੀ ਨਹੀਂ ਸੀ ਹੈਗੀ ਸਾਡੀ, ਕਿਸੇ ਨਾਲ ਕੋਈ ਰੰਜਿਸ਼ਬਾਜੀ ਨਹੀਂ ਬਾਜੀ ਨਹੀਂ ਹੈ।
ਬਚਾਅ ਗਿਆ, ਕੋਈ ਲੁੱਟ ਖੋਹ ਤਾਂ ਨਹੀਂ ਹੋਈ?
ਨਹੀਂ, ਕੋਈ ਲੁੱਟ ਖੋਹ ਨਹੀਂ ਹੋਈ, ਬਚਾਅ ਹੋਇਆ ਬਸ। ਬਸ ਇਹ ਮੰਗ ਕਰਦੇ ਸਾ ਅਸੀਂ ਨਾ ਚਾਰ ਜੀਅ ਇਕੱਲੇ ਘਰੇ ਰਹਿੰਦੇ, ਦੋ ਬੱਚੇ ਦੋ ਅਸੀਂ ਹਾਂ। ਅਸੀਂ ਪੰਜਾਬ ਪੁਲਿਸ ਤੋਂ ਇਹ ਮੰਗ ਕਰਦੇ ਹਾਂ ਕਿ ਸਾਡੇ ਨਾਲ ਇਨਸਾਫ ਹੋਣਾ ਚਾਹੀਦਾ, ਕਿ ਇਸ ਵੇਲੇ ਵੀ ਕੋਈ ਵੀ ਗਲਤ ਰਾਤ ਬਰਾਤੇ ਵੀ ਆ ਸਕਦੇ ਆ ਅਤੇ ਸਾਨੂੰ ਖਤਰਾ ਵਾ।
ਤੇ ਕੋਈ ਮੁਲਾਜ਼ਮ ਆਏ, ਚੈੱਕ ਕਰਕੇ ਗਏ ਕੋਈ ਆਏ ਸੀ?
ਹਾਂਜੀ, ਆਏ ਸੀ, ਤਫਤੀਸ਼ ਕਰਕੇ ਗਏ ਆ ਅਤੇ ਹੁਣ ਅੱਗੇ ਦੇਖੋ ਕਿ ਉਹ ਕੀ ਕਰਦੇ ਆ ਬਸ। ਹਾਂਜੀ।
ਅੱਛਾ, ਬਨਵਾਲੀਪੁਰ ਜਿਹੜੇ ਦਲਵੀਰ ਕੌਰ ਨੇ ਆਪਣੀ ਤਿੰਨ ਕਿੱਲੇ ਜ਼ਮੀਨ ਲਈ ਹੋਈ ਸੀ ਔਰ ਕਾਨੂੰਨੀ ਤੌਰ ਤੇ ਉਹਦੇ ਕੋਲ ਦਖਲ ਵੀ ਹੈਗਾ ਔਰ ਡਾਕੂਮੈਂਟ ਵੀ ਹੈਗੇ ਆ। ਉੱਥੇ ਇੱਕ ਹਰਪਾਲ ਸਿੰਘ ਨਾਂ ਦਾ ਵਿਅਕਤੀ ਜਿਹੜਾ ਸੀ, ਉਹ ਆਪਣਾ ਹੱਕ ਜਤਾਉਂਦਾ ਸੀ। ਦਲਬੀਰ ਕੌਰ ਦਾ ਬੇਟਾ ਅੱਜ ਆਪਣੀ ਪੈਲੀ ਵਾਹ ਰਿਹਾ ਸੀ ਤੇ ਉੱਥੇ ਇੱਕ ਅਣਪਛਾਤੇ ਵਿਅਕਤੀ ਆਏ, ਉਹਨਾਂ ਨੇ ਹਵਾਈ ਫਾਇਰਿੰਗ ਕੀਤੀ ਆ, ਜਿਹਦੇ ਕ- ਸਬੰਧ ਦੇ ਵਿੱਚ ਜਿਹੜਾ ਕੇਸ ਰਜਿਸਟਰ ਕਰ ਰਹੇ ਆ ਜੀ, ਵੈਰੀਫਾਈ ਕਰਕੇ।
ਉਹ ਦੋਸ਼ੀ ਕਾਬੂ ਆਇਆ?
ਨਹੀਂ, ਫਿਲਹਾਲ ਕੋਈ ਨਹੀਂ ਸੀ।
ਕੋਈ ਜ਼ਖਮੀ ਹੋਣ ਦਾ ਬਚਾਅ?
ਕੋਈ ਜ਼ਖਮੀ ਨਹੀਂ ਹੋਇਆ, ਫਿਰ ਹਵਾਈ ਫਾਇਰ ਹੋਏ ਆ ਜੀ।